ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਗ ਸੂਹੀ ਅਸ਼ਟਪਦੀਆ ਮਹੱਲਾ ਚੌਥਾ।
ਅਸ਼ਟਪਦੀਆ ਤੇ ਵਿਸਰਾਮ ਲਾਉਣਾ ਹੈ। ਰਾਗ ਸੂਹੀ ਅਸ਼ਟਪਦੀਆ।
ਰਾਗ ਸੂਹੀ ਅਸ਼ਟਪਦੀਆ ਮਹੱਲਾ ਚੌਥਾ ਘਰ ਦੂਜਾ।
ਅਸ਼ਟਪਦੀਆ ਮਹੱਲਾ ਨਹੀਂ ਕਹਿਣਾ, ਠੀਕ ਹੈ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪਹਿ ਆਪ ਵੇਚਾਈ।
ਹਉ ਪਦ ਤੇ ਯਮਕ ਹੈ।
ਦਰਸ਼ਨ ਹਰ ਦੇਖਣ ਕੈ ਤਾਈ।
ਇਹ ਵਿਸਰਾਮ ਦਰਸ਼ਨ ਹਰ, ਇੱਥੇ ਵਿਸਰਾਮ ਲਾਉਣਾ ਹੈ। ਦੇਖਣ ਕਹਿ ਤਾਈ।
ਕਿਰਪਾ ਕਰਹਿ ਕਿਰਪਾ ਕਰਹਿ ਤਾ ਸਤਿਗੁਰ ਮਿਲਹਿ, ਹਰ ਹਰ ਨਾਮ ਧਿਆਈ। ਰਹਾਉ। ਜੇ ਸੁਖ ਦੇਹ ਤਾ ਤੁਝਹਿ ਅਰਾਧੀ, ਦੁਖ ਭੀ ਤੁਝੈ ਧਿਆਈ। ਜੇ ਭੁਖ ਦੇਹ ਤਾ ਇਤ ਹੀ ਰਾਜਾ, ਦੁਖ ਵਿੱਚ ਸੂਖ ਮਨਾਈ।
ਇਸੇ ਤਰ੍ਹਾਂ ਪਾਠ ਉਚਾਰਨ ਕਰਨਾ ਹੈ। ਜੇ ਭੁੱਖ ਦੇਹ, ਇੱਥੇ ਠਮਕ ਹੈ, ਤਾਂ ਏਤ ਹੀ ਰਾਜਾ, ਰਾਜਾ ਕਸ ਕੇ ਬੋਲਣਾ ਹੈ। ਏਤ ਹੀ ਇਹ ਵੱਖਰਾ ਪਾਠ ਸੰਬੰਧਕ ਜਾ ਬੋਲਣਾ ਹੈ, ਤਾਂ ਏਤ ਹੀ ਰਾਜਾ ਰੱਜਣ ਦਾ ਵਾਚਕ ਹੈ। ਦੁੱਖ ਵਿੱਚ ਸੂਖ ਮਨਾਈ।
ਤਨ ਮਨ ਕਾਟ ਕਾਟ ਸਭ ਅਰਪੀ, ਵਿੱਚ ਅਗਨੀ ਆਪ ਜਲਾਈ। ਪੱਖਾ ਫੇਰੀ ਪਾਣੀ ਢੋਵਾ, ਜੋ ਦੇਵਹਿ ਸੋ ਖਾਈ। ਨਾਨਕ ਗਰੀਬ ਢਹਿ ਪਿਆ ਦੁਆਰੈ।
ਨਾਨਕ ਪਦ ਤੇ ਯਮਕ ਲਾ ਕੇ ਗਰੀਬ ਪਦ ਤੇ ਵੀ ਥੋੜਾ ਜਿਹਾ ਠਹਿਰਾ ਦੇ ਦੇਣਾ। ਨਾਨਕ ਗਰੀਬ ਢਹਿ ਪਿਆ ਦੁਆਰੈ।
ਨਾਨਕ ਗਰੀਬ ਢਹਿ ਪਿਆ ਦੁਆਰੈ, ਹਰ ਮੇਲ ਲੈ ਹੋ ਵਡਿਆਈ। ਅੱਖੀ ਕਾਢ ਧਰੀ ਚਰਨਾ ਤਲ, ਸਭ ਧਰਤੀ ਫੇਰ ਮਤ ਪਾਈ।
ਕਿ ਅੱਖੀ ਕਾਢ ਇੱਥੇ ਠਮਕ ਹੈ, ਧਰੀ ਚਰਣਾ ਤਲ, ਤਲ ਪੂਲਾ ਹੀ ਬੋਲਣਾ, ਇੱਥੇ ਵਿਸਰਾਮ ਹੈ। ਸਭ ਧਰਤੀ ਫਿਰ ਇੱਥੇ ਠਮਕ ਲਾ ਦੇਣੀ ਹੈ। ਮਤ ਪਾਈ।
ਜੇ ਪਾਸ ਬਹਾਲਹਿ ਤਾ ਤੁਜਹਿ ਅਰਾਧੀ, ਜੇ ਮਾਰ ਕੱਢਹਿ ਭੀ ਧਿਆਈ।
ਜੇ ਮਾਰ ਕੱਢੈ ਇੱਥੇ ਠਮਕ ਹੈ, ਭੀ ਧਿਆਈ।
ਜੇ ਲੋਕ ਸਲਾਹੇ ਤਾ ਤੇਰੀ ਉਪਮਾ, ਜੇ ਨਿੰਦੈ ਤਾ ਛੋੜ ਨ ਜਾਈ। ਜੇ ਤੁਧ ਵੱਲ ਰਹੈ ਤਾ ਕੋਈ ਕਿਹੁ ਆਖੋ।
ਹਾਂਜੀ, ਕਿਹੋ ਕਿਹੋ ਛੇਤੀ ਬੋਲਣਾ, ਜਿਸ ਤਰ੍ਹਾਂ ਪਹਿਲਾਂ ਵੀ ਦੱਸ ਦਿੱਤਾ, ਈੜੀ ਸਿਆਰੀ ਹਾਹੇ ਔਂਕੜ ਇਹੋ ਬੋਲਣਾ ਹੈ। ਇਸੇ ਤਰ੍ਹਾਂ ਕਿਹੋ ਦੇਹੋ, ਜੇ ਹੋੜਾ ਹੋਵੇ ਫਿਰ ਦੇਹੋ, ਕੇਹੋ, ਲੇਹੋ। ਜੇ ਔਂਕੜ ਹੋਵੇ ਤਾਂ ਲਾ ਨੂੰ ਵਧਾ ਦੇਣਾ ਤੇ ਹਾਹੇ ਔਂਕੜ ਲੱਗ ਜਾਂਦਾ, ਦੇਹ, ਲੇਹ, ਖੇਹ, ਇਸ ਤਰ੍ਹਾਂ ਉਚਾਰਨ ਕਰਨਾ।
ਜੇ ਤੁਧ ਵੱਲ ਰਹੈ ਤਾ ਕੋਈ ਕਿਹੁ ਆਖੋ, ਤੁਧ ਵਿਸਰਿਐ ਮਰ ਜਾਈ। ਵਾਰ ਵਾਰ ਜਾਈ ਗੁਰ ਉਪਰ, ਪੈ ਪੈਰੀ ਸੰਤ ਮਨਾਈ। ਨਾਨਕ ਵਿਚਾਰ ਨਾਨਕ ਵਿਚਾਰਾ ਭਇਆ ਦੀਵਾਨਾ।
ਨਾਨਕ ਪਦ ਤੇ ਯਮਕ ਲਾ ਕੇ ਵਿਚਾਰਾ, ਇੱਥੇ ਵੀ ਥੋੜਾ ਠਹਿਰਾ ਦੇ ਦੇਣਾ। ਨਾਨਕ ਵਿਚਾਰਾ ਭਇਆ ਦੀਵਾਨਾ।
ਨਾਨਕ ਵਿਚਾਰਾ ਭਇਆ ਦੀਵਾਨਾ, ਹਰ ਤਉ ਦਰਸ਼ਨ ਕੈ ਤਾਈ।
ਕਿਉਂਕਿ ਇਹ ਮਹਾਰਾਜ ਨੇ ਨਿਮਰਤਾ ਚ ਸ਼ਬਦ ਬਹੁਤ ਵਰਤੇ ਆ, ਨੀਚ ਵੀ ਕਿਹਾ ਆਪਣੇ ਨੂੰ, ਸਗ ਵੀ ਕਿਹਾ, ਗਰੀਬ ਵੀ ਕਿਹਾ, ਦਾਸ ਵੀ ਕਿਹਾ। ਦਸਵੇਂ ਪਾਤਸ਼ਾਹ ਨੇ ਤੇ ਇਹ ਵੀ ਕਿਹਾ ਵੀ ਅਕਾਲ ਪੁਰਖ ਬਾਚ ਇਸ ਕੀਟ ਪ੍ਰਤ, ਮੇਰੇ ਕੀੜੇ ਪ੍ਰਤੀ। ਮਹਾਰਾਜ ਨੇ ਵੀ ਇਸ ਤਰ੍ਹਾਂ ਰੋਜ਼ਾਨਾ ਪੜ੍ਹਦੇ ਆ, ਹਮ ਕੀਰੇ ਕਿਰਮ ਸਤਿਗੁਰ ਸਰਣਾਈ, ਯਾਨੀ ਇਹ ਨਿਮਰਤਾ ਦੇ ਸ਼ਬਦ ਹਨ। ਦੂਜੇ ਤਾਂ ਕਹਿੰਦੇ ਸੀ ਨਾ ਵੀ ਆਪਾਂ ਉਹ ਦੂਜੇ ਕੀ ਜਿਹੜੇ ਭਗਤ ਸਨ ਕਾਨੇ ਵਰਗੇ, ਉਹੀ ਰੇ ਮੈਂ ਉਹੀ ਰੇ ਮੈਂ ਰੱਬ ਹੀ ਆ, ਉਹੀ ਰੇ ਮੈਂ ਉਹੀ ਰੇ, ਜਾ ਕੋ ਵੇਦ ਪੁਰਾਨ ਸਭ ਗਾਵੈ ਖੋਜਤ ਖੋਜ ਨਾ ਕੋਈ ਰੇ, ਜਾ ਕੋ ਨਾਰਦ ਸਾਰਦ ਸੇਵਾ ਸੇਵਾ ਦੇਵੀ ਦੇਵਾ ਰੇ, ਕਹਿ ਕਾਨ ਆਸ ਮਮ ਸਰੂਪ ਹੈ ਪਰੰਪਰ ਅਲਖ ਪੀਵਾਰੇ। ਤੇ ਮਹਾਰਾਜ ਨੇ ਤੇ ਫਿਰ ਕਿਹਾ ਨਾ ਮੈਂ ਕੁਛ ਵੀ ਨਹੀਂ ਹੈਗਾ। ਉਹ ਕਹਿੰਦੇ ਰੱਬ ਆ। ਮਹਾਰਾਜ ਕਹਿੰਦੇ ਫੇਰ ਤੁਹਾਡੇ ਨਾਲ ਸਿਧਾਂਤ ਨਹੀਂ ਮਿਲਦਾ, ਇਹ ਨਹੀਂ ਬਾਣੀ ਅਸੀਂ ਗੁਰੂ ਗ੍ਰੰਥ ਸਾਹਿਬ ਚੜਾ ਸਕਦੇ।
ਨਾਨਕ ਵਿਚਾਰਾ ਭਇਆ ਦੀਵਾਨਾ, ਹਰ ਤਉ ਦਰਸ਼ਨ ਕੈ ਤਾਈ।
ਹਰ ਇੱਥੇ ਯਮਕ ਲਾ ਦੇਣੀ ਹੈ। ਨਾਨਕ ਵਿਚਾਰਾ ਭਇਆ ਦੀਵਾਨਾ, ਇੱਥੇ ਵਿਸਰਾਮ। ਹਰ ਤਉ ਦਰਸ਼ਨ ਕੈ ਤਾਈ।
ਝੱਖੜ ਝਾਗੀ ਮੀਂਹ ਹੋ ਵਰਸੈ, ਭੀ ਗੁਰ ਦੇਖਣ ਜਾਈ।
ਜੀ ਇਹ
ਸਮੁੰਦ ਸਾਗਰ ਹੋਵੈ ਬਹੁ ਖਾਰਾ।
ਇਹ ਝਾਗੀ ਬੋਲ ਜਾਂਦੇ ਆਪਾਂ, ਘੱਗਾ ਲਾ ਜਾਂਦੇ, ਗੱਗਾ ਬੋਲਣਾ। ਝੱਖੜ ਝਾਗੀ, ਝੱਖੜ ਝਾਗੀ ਮੀਂਹ ਹੋ ਵਰਸੈ, ਇੱਥੇ ਵਿਸਰਾਮ। ਭੀ ਇੱਥੇ ਯਮਕ ਲਾ ਦੇਣੀ ਹੈ। ਗੁਰ ਦੇਖਣ ਜਾਈ।
ਸਮੁੰਦ ਸਾਗਰ ਹੋਵੈ ਬਹੁ ਖਾਰਾ, ਗੁਰ ਸਿੱਖ ਲੰਘ ਗੁਰ ਪਹਿ ਜਾਈ।
ਗੁਰ ਸਿੱਖ ਲੰਘ ਗੁਰ ਪਹਿ ਜਾਈ।
ਜਿਉ ਪ੍ਰਾਣੀ ਜਲ ਬਿਨ ਹੈ ਮਰਤਾ, ਤਿਉ ਸਿੱਖ ਗੁਰ ਬਿਨ ਮਰ ਜਾਈ।
ਹਾਂਜੀ, ਜਿਉ ਪ੍ਰਾਣੀ ਜਲ ਬਿਨ ਹੈ ਮਰਤਾ, ਇੱਥੇ ਵਿਸਰਾਮ। ਤਿਉ ਸਿੱਖ ਗੁਰ ਬਿਨ ਮਰ ਜਾਈ।
ਜਿਉ ਧਰਤੀ ਸੋਭ ਕਰੇ ਜਲ ਬਰਸੈ, ਤਿਉ ਸਿੱਖ ਗੁਰ ਮਿਲ ਬਿਗਸਾਈ।
ਸੇਵਕ ਕਾ ਹੋਏ ਸੇਵਕ ਵਰਤਾ, ਕਰ ਕਰ ਬਿਨੋ ਬੁਲਾਈ।
ਹਾਂਜੀ, ਸੇਵਕ ਕਾ ਹੋਏ, ਇੱਥੇ ਠਮਕ, ਸੇਵਕ ਵਰਤਾ, ਇੱਥੇ ਵਿਸਰਾਮ ਹੈ। ਕਰ ਕਰ ਬਿਨਉ ਬੁਲਾਈ।
ਨਾਨਕ ਨਾਨਕ ਕੀ ਬੇਨੰਤੀ ਹਰ ਪਹਿ, ਗੁਰ ਮਿਲ ਗੁਰ ਸੁਖ ਪਾਈ।
ਇਸੇ ਤਰ੍ਹਾਂ ਵਿਸਰਾਮ ਲਾਉਣਾ ਹੈ। ਨਾਨਕ ਕੀ ਬੇਨੰਤੀ ਹਰ ਪਹਿ, ਇੱਥੇ ਵਿਸਰਾਮ ਹੈ। ਗੁਰ ਮਿਲ ਗੁਰ ਸੁਖ ਪਾਈ।
ਤੂੰ ਆਪੇ ਗੁਰ ਚੇਲਾ ਹੈ ਆਪੇ, ਗੁਰ ਵਿੱਚ ਦੇ ਤੁਝਹਿ ਧਿਆਈ।
ਇਹ ਵੀ ਬੜੇ ਧਿਆਨ ਨਾਲ ਪਾਠ ਉਚਾਰਨ ਕਰਨਾ ਹੈ। ਤੂੰ ਆਪੇ ਗੁਰ, ਇੱਥੇ ਠਮਕ ਲਾ ਦੇਣੀ ਹੈ। ਚੇਲਾ ਹੈ ਆਪੇ, ਇੱਥੇ ਵਿਸਰਾਮ ਹੈ। ਗੁਰ ਵਿੱਚ ਦੇ, ਇੱਥੇ ਠਮਕ ਲਾ ਦੇਣੀ ਹੈ। ਵਿੱਚ ਦੇ ਇਕੱਠਾ ਨਹੀਂ ਕਹਿ ਦੇਣਾ। ਗੁਰ ਵਿੱਚ ਦੇ ਤੁਝੈ ਧਿਆਈ।
ਤੂੰ ਆਪੇ ਗੁਰ ਚੇਲਾ ਹੈ ਆਪੇ, ਗੁਰ ਵਿੱਚ ਦੇ ਤੁਝਹਿ ਧਿਆਈ। ਜੋ ਤੁਧ ਸੇਵਹਿ ਸੋ ਤੂ ਹੈ ਹੋਵਹਿ, ਤੁਧ ਸੇਵਕ ਤੁਧ ਸੇਵਕ ਪੈਜ ਰਖਾਈ। ਭੰਡਾਰ ਭਰੇ ਭਗਤੀ ਹਰ ਤੇਰੇ, ਜਿਸ ਭਾਵੈ ਤਿਸ ਦੇਵਾਈ। ਜਿਸ ਤੂੰ ਦੇਹ ਸੋਈ ਜਨ ਪਾਏ।
ਜਿਸ ਤੂੰ ਦੇਹ ਸੋਈ ਜਨ ਪਾਏ।
ਜਿਸ ਤੂੰ ਦੇਹ ਸੋਈ ਜਨ ਪਾਏ, ਹੋਰ ਨਿਹਫਲ ਸਭ ਚਤੁਰਾਈ। ਸਿਮਰ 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 ਗੁਰ ਆਪਣਾ, ਸੋਇਆ ਮਨ ਜਾਗਾਈ।
ਹਾਂਜੀ, ਸੋਇਆ ਮਨ, ਇੱਥੇ ਠਮਕ ਲਾ ਦੇਣੀ ਹੈ। ਸਿਮਰ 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 ਗੁਰ ਆਪਣਾ, ਇੱਥੇ ਵਿਸਰਾਮ। ਸੋਇਆ ਮਨ ਜਾਗਾਈ, ਜਾਗਾਈ ਇਕੱਠਾ ਹੀ ਬੋਲਣਾ, ਜਾਗਾਈ ਨਹੀਂ ਕਹਿਣਾ।
ਇਕ ਦਾਨ ਮੰਗੈ ਨਾਨਕ ਵਿਚਾਰਾ, ਹਰ ਦਾਸਨ ਦਾਸ ਕਰਾਈ। ਜੇ ਗੁਰ ਝਿੜਕੇ ਤਾ ਮੀਠਾ ਲਾਗੈ, ਜੇ ਬਖਸ਼ੇ ਤਾ ਗੁਰ ਵਡਿਆਈ।
ਇਹ ਝਿੜਕੇ ਕਈ ਵਾਰ ਨਾ ਘੱਗਾ ਲੱਗ ਜਾਂਦਾ, ਕੱਕਾ ਬੋਲਣਾ ਹੈ। ਜੇ ਗੁਰ ਗੁਰ ਝਿੜਕੇ ਤਾਂ ਮੀਠਾ ਲਾਗੈ, ਜੇ ਬਖਸ਼ੇ ਜੇ ਬਖਸ਼ੇ ਤਾਂ ਗੁਰ ਵਡਿਆਈ।
ਗੁਰਮੁਖ ਬੋਲਹਿ ਸੋ ਥਾਇ ਪਾਏ, ਮਨ ਮੁਖ ਕਿਛ ਥਾਇ ਨ ਪਾਈ।
ਮਨਮੁਖ ਪਦ ਤੇ ਯਮਕ ਲਾ ਦੇਣੀ ਹੈ।
ਪਾਲਾ ਕੱਕਰ ਬਰਫ ਵਰਸੈ।
ਹਾਂਜੀ, ਪਾਲਾ ਕਸ ਪੋਲਾ ਹੀ ਬੋਲਣਾ, ਕੱਕਰ ਕਸ ਕੇ ਬੋਲਣਾ। ਪਾਲਾ ਕੱਕਰ ਵਰਫ ਵਰਸੈ।
ਗੁਰ ਸਿੱਖ ਗੁਰ ਦੇਖਣ ਜਾਈ।
ਗੁਰਸਿੱਖ ਪਦ ਤੇ ਯਮਕ ਲਾ ਦੇਣੀ ਹੈ।
ਸਭ ਦਿਨ ਸਰੈਣ ਦੇਖੋ ਗੁਰ ਆਪਣਾ, ਵਿੱਚ ਅੱਖੀ ਗੁਰ ਪੈਰ ਤਰਾਈ।
ਇਸੇ ਤਰ੍ਹਾਂ ਪਾਠ ਉਚਾਰਨ ਕਰਨਾ ਹੈ। ਸਭ ਦਿਨਸ ਰੈਣ, ਇੱਥੇ ਠਮਕ। ਦੇਖੋ ਗੁਰ ਆਪਣਾ, ਇੱਥੇ ਵਿਸਰਾਮ ਹੈ। ਵਿੱਚ ਅੱਖੀ, ਇੱਥੇ ਠਮਕ ਲਾ ਦੇਣੀ ਹੈ। ਗੁਰ ਪੈਰ ਧਰਾਈ।
ਅਨੇਕ ਉਪਾਵ ਕਰੀ ਗੁਰ ਕਾਰਨ।
ਅਨੇਕ ਉਪਾਵ ਕਰੀ ਗੁਰ ਕਾਰਨ।
ਅਨੇਕ ਉਪਾਵ ਕਰੀ ਗੁਰ ਕਾਰਨ, ਗੁਰ ਭਾਵੈ ਸੋ ਥਾਇ ਪਾਈ। ਰੈਣ ਦਿਨਸ ਗੁਰ ਚਰਨ ਅਰਾਧੀ, ਦਇਆ ਕਰਹੁ ਮੇਰੇ ਸਾਈ। ਨਾਨਕ ਕਾ ਜੀਉ ਪਿੰਡ ਗੁਰੂ ਹੈ, ਨਾਨਕ ਕਾ ਜੀਉ ਪਿੰਡ ਗੁਰੂ ਹੈ, ਗੁਰ ਮਿਲ ਤ੍ਰਿਪਤ ਅਗਾਈ। ਨਾਨਕ ਕਾ ਪ੍ਰਭ ਪੂਰ ਰਹਿਓ ਹੈ।
ਨਾਨਕ ਕਾ ਪ੍ਰਭ।
ਨਾਨਕ ਕਾ ਪ੍ਰਭ ਪੂਰ ਰਹਿਓ ਹੈ, ਜਾਤ ਕਾਤ ਤਤ ਗੋਸਾਈ।
ਨਾਨਕ ਕਾ ਪ੍ਰਭ, ਇੱਥੇ ਠਮਕ ਲਾ ਦੇਣੀ ਹੈ। ਪੂਰ ਰਹਿਓ ਹੈ, ਇੱਥੇ ਵਿਸਰਾਮ ਹੈ। ਜਾਤ ਕਾਤ ਤਾਤ, ਇੱਥੇ ਠਮਕ ਲਾ ਦੇਣੀ ਹੈ। ਗੋਸਾਈ, ਇਹ ਪੋਲੇ ਪਦ ਬੋਲਨੇ ਹਨ। ਜਤ ਕਤ ਤਤ ਕਸ ਕੇ ਨਹੀਂ ਬੋਲਨੇ।
ਰਾਗ ਸੂਹੀ ਮਹੱਲਾ ਚੌਥਾ ਅਸ਼ਟਪਦੀਆ ਘਰ ਦਸਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅੰਦਰ ਸੱਚਾ ਨੇਹ ਲਾਇਆ ਪ੍ਰੀਤਮ ਆਪਣੈ, ਤਨ ਮਨ ਹੋਇ ਨਿਹਾਲ। ਜਾ ਗੁਰ ਦੇਖਾ ਸਾਹਮਣੇ ਮੈਂ।
ਹਾਂਜੀ, ਤਨ ਮਨ ਹੋਏ ਨਿਹਾਲ, ਇੱਥੇ ਵਿਸਰਾਮ। ਜਾ ਇੱਥੇ ਯਮਕ ਲਾ ਦੇਣੀ ਹੈ। ਗੁਰ ਦੇਖਾ ਸਾਹਮਣੇ।
ਮੈਂ ਹਰ ਹਰ ਨਾਮ ਵਿਸਾਹ।
ਮੈਂ ਪਦ ਤੇ ਵਿਸਰਾਮ ਲਾਉਣਾ ਹੈ। ਮੈਂ ਹਰ ਹਰ ਨਾਮ, ਇੱਥੇ ਠਮਕ ਲਾ ਦੇਣੀ ਹੈ। ਵਿਸਾ ਵਿਸਾਹ।
ਗੁਰ ਪੂਰੇ ਤੇ ਪਾਇਆ ਅੰਮ੍ਰਿਤ ਅਗਮ ਅਥਾਹ।
ਗੁਰ ਪੂਰੇ ਤੇ ਪਾਇਆ, ਇੱਥੇ ਵਿਸਰਾਮ। ਅੰਮ੍ਰਿਤ ਅਗਮ ਅਥਾਹ।
ਰਹਾਉ। ਹਉ ਸਤਿਗੁਰ ਵੇਖ ਵਿਗਸਿਆ।
ਹਉ ਪਦ ਤੇ ਯਮਕ ਲਾਉਣੀ ਹੈ। ਹਉ ਸਤਿਗੁਰ ਨਹੀਂ ਕਹਿਣਾ। ਹਉ ਸਤ ਸਤਿਗੁਰ ਵੇਖ ਵਿਗਸੀਆ।
ਹਉ ਸਤਿਗੁਰ ਵੇਖ ਵਿਗਸਿਆ, ਹਰ ਨਾਮੇ ਲੱਗਾ ਪਿਆਰ। ਕਰ ਕਿਰਪਾ ਕਰ ਕੈ ਮੇਲਿਅਨ ਪਾਇਆ ਮੋਖ ਦਵਾਰ। ਸਤਿਗੁਰ ਬਿਰਹੀ ਨਾਮ ਕਾ ਜੇ ਮਿਲੈ ਤਾ ਤਨ ਮਨ ਦੇਵ। ਜੇ ਪੂਰਬ ਹੋਵੈ ਲਿਖਿਆ ਤਾ ਅੰਮ੍ਰਿਤ ਸਹਿਜ ਪੀਏਉ। ਸੁਤਿਆ ਗੁਰ ਸਾਲਾਹੀਐ ਉਠਦਿਆ ਭੀ ਗੁਰ ਆਲਾਉ।
ਸੁੱਤਿਆ ਗੁਰ ਨਹੀਂ ਕਹਿਣਾ, ਸੁੱਤਿਆ ਪਦ ਤੇ ਯਮਕ ਲਾ ਦੇਣੀ ਹੈ। ਸੁੱਤਿਆ ਗੁਰ ਸਾਲਾਹੀਐ, ਇੱਥੇ ਵਿਸਰਾਮ। ਉੱਠਦਿਆ ਭੀ ਗੁਰ ਆਲਾਉ।
ਸੁੱਤਿਆ ਗੁਰ ਸਾਲਾਹੀਐ, ਉਠਦਿਆ ਭੀ ਗੁਰ ਆਲਾਉ। ਕੋਈ ਐਸਾ ਗੁਰਮੁਖ ਜੇ ਮਿਲੈ, ਹਉ ਤਾ ਕੇ ਧੋਵਾ ਪਾਉ। ਕੋਈ ਐਸਾ ਸੱਜਣ ਲੋੜ ਲਹੁ, ਮੈਂ ਪ੍ਰੀਤਮ ਦੇ ਮਿਲਾਇ। ਸਤਿਗੁਰ ਮਿਲਿਆ ਹਰ ਪਾਇਆ, ਮਿਲਿਆ ਸਹਿਜ ਸੁਭਾਇ। ਸਤਿਗੁਰ ਸਾਗ ਸਤਿਗੁਰ ਸਾਗਰ ਗੁਣ ਨਾਮ ਕਾ, ਮੈਂ ਤਿਸ ਦੇਖਣ ਕਾ ਚਾਉ। ਹਉ ਤਿਸ ਬਿਨ ਘੜੀ ਨਾ ਜੀਵਉ, ਬਿਨ ਦੇਖੇ ਮਰ ਜਾਉ। ਜਿਉ ਮਛਲੀ ਵਿਣ ਪਾਣੀਐ, ਰਹਿ ਨ ਕਿਤੈ ਉਪਾਇ। ਤਿਉ ਹਰ ਬਿਨ ਸੰਤ ਨ ਜੀਵਈ, ਬਿਨ ਹਰ ਨਾਮੈ ਮਰ ਜਾਏ। ਮੈਂ ਮੈਂ ਸਤਿਗੁਰ ਸੇਤੀ ਪਿਰਹੜੀ, ਮੈਂ ਸਤਿਗੁਰ ਸੇਤੀ ਪਿਰਹੜੀ, ਕਿਉ ਗੁਰ ਬਿਨ ਜੀਵਾ ਮਾਉ।
ਮੈਂ
ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਗ ਰਹਾਉ।
ਜੀ ਮੈਂ ਪਦ ਤੇ ਯਮਕ ਲਾ ਦੇਣੀ ਹੈ। ਮੈਂ ਗੁਰਬਾਣੀ ਨਹੀਂ ਕਹਿਣਾ, ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਗ ਰਹਾਉ।
ਹਰ ਹਰ ਨਾ ਹਰ ਹਰ ਨਾਮ ਰਤਨ ਹੈ, ਗੁਰ ਤੁਠਾ ਦੇਵੈ ਮਾਇ।
ਗੁਰ ਤੁਠਾ ਦੇਵੈ ਮਾਇ।
ਮੈਂ ਧਰ ਸੱਚੇ ਨਾਮ ਕੀ, ਹਰ ਹਰ ਨਾਮ ਹਰ ਨਾਮ ਰਹਾ ਲਿਵ ਲਾਇ।
ਮੈਂ ਧਰ, ਮੈਂ ਧਰ ਇਕੱਠਾ ਨਹੀਂ ਕਹਿ ਦੇਣਾ, ਮੈਂ ਧਰ ਇੱਥੇ ਠਮਕ, ਸੱਚੇ ਨਾਮ ਕੀ ਇੱਥੇ ਵਿਸਰਾਮ, ਹਰ ਨਾਮ ਰਹਾ ਲਿਵ ਲਾਇ।
ਗੁਰ ਗਿਆਨ ਪਦਾਰਥ ਨਾਮ ਹੈ, ਹਰ ਨਾਮੋ ਦੇ ਦਰੜਾਇ। ਜਿਸ ਪ੍ਰਾਪਤ ਸੋ ਲਹੈ, ਗੁਰ ਚਰਨੀ ਲਾਗੈ ਆਇ। ਆਕਥ ਕਹਾ ਆਕਥ ਕਹਾਣੀ ਕਹਾਣੀ ਪ੍ਰੇਮ ਕੀ, ਅਕਥ ਕਹਾਣੀ ਪ੍ਰੇਮ ਕੀ, ਕੋ ਪ੍ਰੀਤਮ ਆਖੈ ਆਇ। ਤਿਸ ਦੇਵਾ ਮਨ ਆਪਣਾ, ਨਿਵ ਨਿਵ ਲਾਗਾ ਪਾਏ। ਸੱਜਣ ਮੇਰਾ ਏਕ ਤੂੰ, ਕਰਤਾ ਪੁਰਖ ਸੁਜਾਨ। ਸਤਿਗੁਰ ਮੀਤ ਮਿਲਾਇਆ, ਮੈਂ ਸਦਾ ਸਦਾ ਤੇਰਾ ਤਾਣ।
ਸਤਿਗੁਰ ਮੀਤ ਮਿਲਾਇਆ ਇੱਥੇ ਵਿਸਰਾਮ, ਮੈਂ ਇੱਥੇ ਯਮਕ ਲਾ ਦੇਣੀ ਹੈ, ਸਦਾ ਸਦਾ ਤੇਰਾ ਤਾਣ।
ਸਤਿਗੁਰ ਮੇਰਾ ਸਦਾ ਸਦਾ, ਨਾ ਆਵੈ ਨਾ ਜਾਏ। ਉਹ ਅਬਨਾਸੀ ਪੁਰਖ ਹੈ,
ਅਬਿਨਾਸੀ ਬੱਬੇ ਦੀ ਸਿਹਾਰੀ ਲਾ ਕੇ।
ਉਹ ਅਬਿਨਾਸੀ ਪੁਰਖ ਹੈ, ਸਭ ਮਹਿ ਰਹਿਆ ਸਮਾਇ। RAM ਨਾਮ ਧਨ ਸੰਚਿਆ, ਸਾਬਤ ਪੂੰਜੀ ਰਾਸ।
ਨਾਨਕ ਦਰਗਹਿ ਮੰਨਿਆ ਗੁਰ ਪੂਰੇ ਸਾਬਾਸ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।